ਆਪਣੇ ਜਿੰਨਾ ਕੰਡਾ ਨਹੀਂ ਕੋਈ ਕਰਦੇ ਜਿੰਨਾ ਆਪਾਂ ਕਰਦੇ, ਤੁਹਾਨੂੰ ਪਤਾ ਹੀ ਵੀਡੀਓ 'ਚ।
ਹੂੰ ਸਵਾਦ ਆਉਂਦਾ ਨਾ, ਦੇਖੋ ਚਾਰੇ ਧਾਰਾਂ ਪੈਂਦੀਆਂ ਨੇ ਇਹਨੂੰ।
ਮੇਰੇ ਹਿਸਾਬ ਨਾਲ
ਬੱਚੀ ਨੂੰ ਐ ਚਵਾਈਆਂ ਲੱਗੀ ਗਈਆਂ ਨਾ, ਇਹਨੇ ਨਿਖਰੀ ਤੁਰੀ ਆਉਣਾ ਕਿ ਨਹੀਂ?
ਵੀਰੇ ਅਸੀਂ ਦੋ ਇੱਕ
ਦੁੱਧ ਵੀਰੇ ਚੌਦਾਂ ਕਿਲੋ ਦੁੱਧ ਲੈ ਤਿਆਰ ਕਰਕੇ।
ਚੌਦਾਂ ਕਿਲੋ ਹਨਾ।
ਹਾਂਜੀ।
ਤੇ ਇਹਦਾ ਮੁੱਲ ਆਪਾਂ ਕੀਤਾ ਏ
ਵੀਰੇ ਤੇਤੀ ਹਜ਼ਾਰ ਤੀਹ ਦੀ ਜੱਸਨ ਹੋਈ ਆ।
ਤੀਹ। ਲੱਕੀ ਇਹ ਕਿੰਨੇ ਦੀ ਦੇਣੀ ਹੈ ਪੰਦਰਾਂ ਕਿਲੋ ਦੁੱਧ ਬਈ?
ਹਾਂਜੀ ਵੀਰੇ। ਇਹ ਵੀਰੇ ਬੱਤੀ ਹਜ਼ਾਰ ਦੀ ਦਵਾਂਗੇ ਆਪਾਂ।
ਬੱਤੀ ਹਜ਼ਾਰ ਦੀ।
ਹਾਂਜੀ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਊ?
ਸੂਈ ਨੂੰ ਵੀਰੇ ਆਪਣੇ ਮਿੱਤਰ ਦੇ ਘਰੋਂ ਹੀ ਲੈ ਜਾ, ਆਪਣਾ ਖਾਸ ਬੰਦਾ, ਬਾਈ ਤੇਈ ਕਿਲੋ ਦੁੱਧ ਪਲੂਨ ਦਿੱਤਾ ਹੋਇਆ, ਪੱਚੀ ਕਿਲੋ ਦੀ ਗਾਰੰਟੀ ਆਪਾਂ ਦਵਾਂਗੇ।
ਓਕੇ, ਪੱਚੀ ਕਿਲੋ, ਚੌਦਾਂ ਪੰਦਰਾਂ ਕਿਲੋ ਦੁੱਧ, ਮਗਰ ਇਹਦੇ ਵੱਛੀ।
ਹਾਂਜੀ ਵੀਰੇ। ਹਾਂਜੀ ਵੀਰੇ।
ਇਹ ਕੀ ਭਾਅ ਦੇਣੀ ਹੈ ਬਾਈ?
ਹਾਂਜੀ ਵੀਰੇ। ਇਹ ਵੀਰੇ ਮੁੱਲ ਪੂਰਾ ਤਿਆਰ ਆ।
ਤੇਰਾਂ ਕਿਲੋ।
ਹਾਂਜੀ ਵੀਰੇ, ਤੇਰਾਂ ਕਿਲੋ ਬੋਲਾ।
ਠੀਕ ਆ ਬਾਈ, ਤੇਰਾਂ ਕਿਲੋ ਦੁੱਧ।
ਹਾਂਜੀ।
ਬੱਚਾ ਇਹ ਬੱਚਾ ਦੇਗੀ ਬਾਈ
ਆਏ ਬੋਲਾ ਹੀ ਆ ਹਜੇ ਇਹਦੇ ਥੱਲੇ ਸੋਲਾਂ ਤਰ੍ਹਾਂ ਬਹੁਤ ਦੇ ਦੇਣਾ ਨੇ।
ਵੀ ਸੋਲਾਂ ਸਤਾਰਾਂ ਹਨਾ।
ਹਾਂਜੀ, ਅਗਲਾ ਦਾਣਾ ਨਾ ਪਾਵੇ, ਮੇਰੇ ਕੰਮ ਦੇ ਹਿਸਾਬ ਨਾਲ ਵੀਹ ਕਹਦਾ ਉਵੇਂ ਗੱਲ ਗਲਤੀ ਹੋ ਜਾਂਦੀ ਆ।
ਆਹ ਜਾਣੀ ਕਿ ਆਪਣੇ ਕੋਲੇ ਸੂੰਦੀ ਆ, ਪਟਨ ਪਾਉਣ ਨੂੰ ਕੁਛ ਨਹੀਂ ਰਹਿੰਦਾ ਇਹ।
ਤਸੱਲੀ ਤੁਸੀਂ ਵੀਰੇ ਆਪ ਕਰਨੀ ਆ, ਕੱਲ ਨੂੰ ਵੀਡੀਓ ਤੇ ਕਹੋਗੇ ਐ ਕੀਤਾ, ਤਸੱਲੀ ਤੁਸੀਂ ਆਪ ਕਰਨੀ ਆ।
ਹਾਂ ਬਿਲਕੁਲ ਹਨਾ,
ਹਾਂ, ਸਾਡੇ ਤੇ ਵਿਸ਼ਵਾਸ ਕਰਕੇ ਵੀ ਲੈਣੀ ਆ, ਅਸੀਂ ਵੇਚਣ ਮਾਰਿਆਂ ਨੇ ਬਹੁਤ ਕਰਨਾ, ਤਸੱਲੀ ਤੁਹਾਡੀ ਆਪਦੀ ਆ।
ਬਿਲਕੁਲ। ਹਾਂ ਬਿਲਕੁਲ ਬਈ, ਅਗਲਾ ਕਹਿੰਦਾ ਵੀ ਅਸੀਂ ਤਾਂ।
ਇਹ ਗੱਲ ਕਿਸੇ ਨੇ ਕਹੀ ਵੀ ਨਹੀਂ ਹੁੰਦੀ ਵੀਰੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਪਿੰਡ ਪੱਖੋਵਾਲ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਲੱਕੀ ਡੇਅਰੀ ਫਾਰਮ ਤੇ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਿੱਕੇ ਨਿੱਕੇ ਜਿਹੇ ਰੇਟ ਦੀਆਂ ਜਿਹੜੀਆਂ ਪੰਜ ਗਾਵਾਂ ਦਿਖਾਵਾਂਗੇ, ਪੰਜਾਂ ਦੇ ਰੇਟ ਰੂਟ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਲਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਹੈ, ਕੋਈ ਵੀ ਜਾਨਵਰ ਖਰੀਦਣਾ ਉਹਨੂੰ ਆਪਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ, ਕਿਉਂਕਿ ਬਾਈ ਉਹਨਾਂ ਦਾ ਵਪਾਰ ਦਾ ਕੰਮ ਆ। ਲੱਕੀ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਆਪਣਾ ਚਾਹਣ ਵਾਲਿਆਂ ਨੂੰ।
ਤੇ ਲੱਕੀ ਬਾਈ, ਮੈਂ ਕਹਿੰਦਾ ਵੀ ਫਾਰਮ ਤੇ ਮੈਂ ਪਹਿਲੀ ਵਾਰੀ ਆਇਆ ਹਨਾ ਜਦੋਂ ਦਾ ਬਣਿਆ। ਪਹਿਲਾਂ ਬਹੁਤ ਬਹੁਤ ਵਧਾਈਆਂ ਯਾਰ, ਸੋਹਣਾ ਬਣ ਗਿਆ ਬਾਈ ਹਨਾ।
ਹਾਂਜੀ ਵੀਰੇ। ਨਹੀਂ ਵੀਰੇ, ਵਧਾਈਆਂ ਰੱਬ ਤੁਹਾਨੂੰ ਸਾਰਿਆਂ ਨੂੰ ਹਨਾ।
ਤੇ
ਵਪਾਰੀ ਦੀ ਮਨ ਦੀ ਇੱਛਾ ਹੁੰਦੀ ਹੈ ਵਧੀਆ ਮੇਰਾ ਸੈਟਅਪ ਹੋਵੇ ਨਾ, ਆਪਣੀ ਮੇਨ ਇੱਛਾ ਇਹੀ ਸੀ ਵਧੀਆ ਸੈਟਅਪ ਹੋਵੇ ਹਜੇ ਵੀ ਕੰਮ।
ਬਿਲਕੁਲ ਹਨਾ ਬਾਈ, ਕਿਉਂਕਿ ਯਾਰ ਆਪਾਂ ਨੂੰ ਇਹਨਾਂ ਨੇ ਹੀ ਸਾਰਾ ਕੁਝ ਦਿੱਤਾ ਬਾਈ ਹਨਾ।
ਹਾਂਜੀ ਵੀਰੇ, ਇਹਨਾਂ ਨੇ
ਮੈਂ ਕਹਿੰਦਾ ਵੀ ਜਿਹੇ ਜਿਹਾ ਆਪਣਾ ਆਪਦਾ ਘਰ ਆ, ਉਹੇ ਜਿਹਾ ਬਾਈ ਇਹਨਾਂ ਨੂੰ ਬਣਾ ਕੇ ਦੇ ਦਿਆ ਕਰਮ ਵਾਲਿਆਂ ਨੂੰ, ਕਿ ਨਹੀਂ?
ਹਾਂਜੀ ਵੀਰੇ ਪੂਰਾ ਵਧੀਆ।
ਹਾਂ ਬਿਲਕੁਲ ਬਾਈ, ਜਿਹੜੀ ਚੀਜ਼ ਹੈ ਨਾ ਆਰਾਮ ਨਾਲ ਬੈਠੀਆਂ, ਜਿਵੇਂ ਆਪਾਂ ਮੀਂਹ ਕਣੀ ਦਾ ਇਹਨਾਂ ਨੂੰ ਕੋਈ ਡਰ ਨਹੀਂਗਾ, ਕਿ ਨਹੀਂ?
ਪਤਾ ਵੀਰੇ ਵਪਾਰੀ ਦਾ ਨਾ ਕੰਮ ਦਾ ਅੱਡੇ ਅੱਡੇ ਤੋਂ ਹੀ ਪਤਾ ਲੱਗਦਾ ਵੀ ਕਿੰਨਾ ਕੁ ਵਪਾਰੀ ਦਾ ਵਧੀਆ, ਕਿੰਨਾ ਕੰਮ ਵਧੀਆ ਹੁੰਦਾ ਨਾ, ਵੀ ਇਹੀ ਕੰਮ ਤੋਂ ਵਧੀਆ ਪਤਾ ਲੱਗਦਾ ਵਪਾਰੀ ਤੋਂ, ਕਿਉਂਕਿ ਵਪਾਰੀ ਕੋਲ ਹੋਰ ਆਮਦਨ ਤਾਂ ਹੁੰਦੀ ਨਹੀਂ ਵਪਾਰੀ ਕੋਲ, ਇਹਨਾਂ ਦੇ ਆਮਦਨ ਤੋਂ ਹੀ ਕੰਮ ਚੱਲਣਾ ਹੁੰਦਾ।
ਹਾਂ ਤੇ ਲੱਕੀ ਹੁਣ ਜਿਵੇਂ ਹਾਂ ਇਹਨਾਂ ਦੇ ਇਹਨਾਂ ਦੇ ਇਹਨਾਂ ਦੇ ਹੀ ਲੱਗ ਜਾਂਦੇ ਯਾਰ, ਜਾਣੀ ਕਿ ਹਨਾ ਵੀ ਚੱਲ ਸੋਹਣਾ ਤਿਆਰ ਹੋ ਗਿਆ ਹਨਾ, ਵੀ ਜਾਨਵਰ ਖੜਾ ਵੀ ਸੋਹਣਾ ਲੱਗਦਾ ਏ।
ਹਾਂਜੀ, ਜਿਵੇਂ ਹੋਰ ਦਾ ਦੁੱਧ ਪੈ ਜਾਂਦਾ, ਆਪਣਾ ਦੁੱਧ ਵੀ ਇਹਨਾਂ ਦੇ ਆਮਦਨ ਦੇ ਵਿਚਾਰੇ ਚੱਲਦੇ ਆ।
ਹਾਂ
ਵਪਾਰੀ ਨੂੰ ਨਾ ਨਫਾ ਵੀ ਬਹੁਤ, ਨੁਕਸਾਨ ਵੀ ਇੱਥੇ ਵੀਰੇ ਜਾਂਦੀਆਂ ਵੀ ਬਹੁਤ ਆ, ਆਉਂਦੀਆਂ ਬਹੁਤ ਆ।
ਹਾਂ
ਵਪਾਰੀ ਨੂੰ ਬਸ ਵਾਹਿਗੁਰੂ ਬਚਾਉਂਦਾ।
ਵੀ ਉਹ ਸ਼ੌਂਕ ਆ ਬਈ ਆਪਦਾ ਆਪਦਾ ਹਨਾ ਜਿਹੜਾ ਬੰਦਾ ਚੱਲ।
ਹਾਂਜੀ, ਸ਼ੌ ਆਪਦੇ ਸ਼ੌਂਕ ਨਾਲ। ਹਾਂਜੀ ਹਾਂਜੀ ਵੀਰੇ।
ਤੇ ਹੁਣ ਲੱਕੀ ਬਾਈ ਲਗਾਤਾਰ ਆਈਆਂ ਆਈ ਜਾਣਗੀਆਂ ਗਾਈਆਂ ਆਪਣੇ ਕੋਲ ਫਿਰ।
ਵੀਰੇ ਹਰ ਰੋਜ਼ ਗਾਈਆਂ ਆਉਂਦੀਆਂ, ਅੱਗੇ ਵੀ ਆਪਣਾ ਸਬੱਬ ਨਹੀਂ ਬਣਦਾ ਸੀ, ਇੱਕ ਥੋੜਾ ਜਿਹਾ ਬਿਜੀ ਸੀ ਅਸੀਂ ਥੋੜਾ ਜਿਹਾ।
ਠੀਕ ਹੈ ਬਾਈ, ਤੇ ਹੁਣ ਆਪਣਾ ਚੱਲਿਆ ਕਰੂ ਕੰਮ ਬਾਈ ਪੂਰਾ ਹਨਾ।
ਹੁਣ ਵੀਰੇ ਆਪਾਂ ਪਾਵਾਂਗੇ, ਇੱਕ ਥੋੜਾ ਜਿਹਾ ਮੰਦਾ ਹੀ ਚੱਲਦਾ ਸੀ, ਇੰਨਾ ਹੈ ਨਹੀਂ ਗਾਹਕੀ ਗੁਹਕੀ ਹੈ ਨਹੀਂ, ਐਵੇਂ ਕਹੀ ਚੱਲੀਏ।
ਠੀਕ ਠੀਕ ਹੈ ਬਾਈ। ਤੇ ਅੱਜ ਫਿਰ ਉਸ ਹਿਸਾਬ ਨਾਲ ਰੇਟ ਜਾਇਜ਼ ਹੀ ਹੋਣਗੇ ਸਾਰੇ ਬਾਈ?
ਹਾਂਜੀ, ਰੇਟ ਵੀਰੇ ਜਾਇਜ਼ ਹੀ ਹੋਣਗੇ ਆਪਣੇ ਪਹਿਲਾਂ ਵਾਂਗੂ, ਗਾਈਆਂ ਨਾਰਮਲੀ ਗਾਈਆਂ ਸੀ।
ਬਸ ਠੀਕ। ਤੇ ਲੱਕੀ ਆਪਾਂ ਸਭ ਤੋਂ ਪਹਿਲਾਂ ਜਿਹੜੀ ਇੱਕ ਨੰਬਰ ਵਾਲੀ ਦਿਖਾ ਦਈਏ ਹਨਾ ਬਾਈ, ਕਰਮ ਵਾਲੀ ਇਹਦੀ ਕੀ ਡਿਟੇਲ ਹੈ ਇਹਦੀ ਬਾਈ?
ਇਹ ਵੀਰੇ ਤੀਜੇ ਸੂਏ ਸੂਈ ਹੋਈ ਆ, ਪੰਦਰਾਂ ਕਿਲੋ ਦੁੱਧ ਪੂਰਾ ਤਿਆਰ ਆ ਜੀ, ਇਹਦੇ ਮਗਰ ਬੱਚਾ ਜੀ ਇਹਦੇ ਥੱਲੇ।
ਠੀਕ ਆ ਬਾਈ। ਮਗਰ ਇਹਦੇ ਬੱਚਾ ਏ, ਪੰਦਰਾਂ ਕਿਲੋ ਦੁੱਧ ਆ,
ਹਾਂਜੀ, ਦੁੱਧ ਪੂਰਾ ਤਿਆਰ ਆ ਜੀ ਆਪਣਾ, ਉਹ ਨਹੀਂ ਹੁੰਦਾ ਵੀ ਕੰਡੇ ਨਾਲ ਜਾਂ ਤੋਲ ਕੇ ਲੈ ਕੇ ਜਾਇਓ।
ਬਿਲਕੁਲ ਹਨਾ। ਤੇ ਲੱਕੀ ਇਹ ਕਿੰਨੇ ਦੀ ਦੇਣੀ ਹੈ ਪੰਦਰਾਂ ਕਿਲੋ ਦੁੱਧ ਬਾਈ?
ਹਾਂਜੀ ਵੀਰੇ, ਇਹ ਵੀਰੇ ਬੱਤੀ ਹਜ਼ਾਰ ਦੀ ਦਵਾਂਗੇ ਆਪਾਂ।
ਬੱਤੀ ਹਜ਼ਾਰ ਦੀ।
ਹਾਂਜੀ, ਸੂਈ ਨੂੰ ਵੀਰੇ ਇਹਨੂੰ ਹੋ ਗਏ ਵੀਹ ਕੁ ਦਿਨ ਹੋ ਗਿਆ, ਮੇਰੇ ਮਗਰ ਬੱਚਾ ਦੇ।
ਤੇ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਊ ਬਈ? ਯਾਨੀ ਕਿ ਸਮਝ ਲਓ ਵੀ ਦੁੱਧ ਤੇ ਆ ਗਈ ਆ ਵੀ।
ਹਾਂਜੀ, ਤੇ ਆ ਮੇਰਾ ਇੱਕ ਥਾਂ ਮੂਹਰੇ ਤਿਲ ਆ ਦੇਖੋ।
ਓਕੇ, ਇਹ ਤਿਲ ਆ ਹਨਾ।
ਹਾਂਜੀ
ਤੇ ਬਾਕੀ ਦੂਜੇ ਤਿੰਨੇ ਥਣ ਓਕੇ ਜਮਾ ਬਾਈ।
ਵੀਰੇ, ਚੋਣ ਚੂਣ ਬਹੁਤ ਵਧੀਆ ਹੈਗਾ, ਪੂਰੀ ਠੰਡੀ ਸੀਲ ਆ, ਪੂਰੀ ਚੰਗੀ ਆ ਜੇ, ਬੁੜੀਆਂ ਬੜੀਆਂ ਚੋਣ ਨੂੰ ਪੂਰੀ ਵਧੀਆ ਹੈਗਾ।
ਠੀਕ ਆ ਬਾਈ।
ਹਾਂਜੀ, ਤੋਂ
ਇੱਕ ਵਾਰੀ ਤੋਰ ਬਾਈ ਲਖਵਿੰਦਰ ਇਹਨੂੰ, ਇਹ ਆਪਾਂ ਤੋਰ ਕੇ ਦਿਖਾਉਂਦੇ ਗਾਂ ਬਾਈ ਬਹੁਤ ਵੱਡੀ ਆ ਨਾ, ਜਾਤ ਜੂਤ ਬਹੁਤ ਆ ਕਿ ਨਹੀਂ?
ਗਾਂ ਗਾਂ ਵੀਰੇ ਬਹੁਤ ਵੱਡੀ, ਬੱਚਾ ਹੀ ਬਹੁਤ ਵੱਡਾ ਹੈ, ਆਪਣੇ ਘਰੇ ਘਰੇ ਸੂਈ ਹੋਈ ਆਪਣੇ।
ਹਾਂ ਠੀਕ ਆ ਨਾ ਬਾਈ। ਮਾੜਾ ਇਧਰੋਂ ਲੰਮੀ ਤੋਰ ਦੀ ਬਾਈ, ਉਹਦੇ ਨਾਲ ਤੋਰਾ ਤੋਰਾ ਪਤਾ ਲੱਗ ਜਾਂਦਾ ਏ। ਇਹ ਆਹ ਤੁਸੀਂ ਦੇਖੋ, ਇਹ ਬਾਈ ਨੇ ਦੱਸਤਾ ਵੀ ਤਿਲ ਆ।
ਚਲ
ਕਿੰਨਾ ਦੁੱਧ ਸਹੀ ਥੱਲੇ ਬਾਈ?
ਤਾਂ ਚੌਦਾਂ ਪੰਦਰਾਂ ਕਿਲੋ ਠੰਡਾ ਦੁੱਧ ਆ ਵੀਰੇ ਇਹਦਾ।
ਹਾਂ, ਕੱਦ ਕੁੱਦ ਬਹੁਤ ਆ ਯਾਰ। ਮੈਂ ਕਹਿੰਦਾ ਵੀ ਜੇ ਕਿਸੇ ਨੇ ਕੋਈ ਚੰਗਾ ਟੀਕਾ ਟੂਕਾ ਭਰਾ ਕੇ ਬਰੀਡ ਲੈਣੀ ਹੈ ਤਾਂ ਕਿ ਨਹੀਂ?
ਵੀਰੇ ਜਿਵੇਂ ਨਾ ਕੋਈ ਪੀਡੀਐਫ ਹੈ ਵਧੀਆ ਸੀਮਨ ਮਿਲ ਜੇ ਨਾ, ਆਪ ਵੀ ਬੱਛੀ ਚੰਗੀ ਆ ਵੀਰੇ, ਸੁਨੱਖੀ ਆ ਪੂਰੀ।
ਹਾਂ ਬਿਲਕੁਲ ਹਨਾ ਬਾਈ। ਜੇ ਆਪਾਂ ਗੱਲਬਾਤ ਕਰ ਲਈਏ ਇਹਦਾ ਦੁੱਧ ਤਾਂ ਸਹੀ ਆਪਾਂ ਚੌਦਾਂ ਪੰਦਰਾਂ ਕਿਲੋ ਬਾਈ ਹਨਾ।
ਹਾਂ ਹਾਂਜੀ ਵੀਰੇ, ਪੂਰਾ ਤਿਆਰ ਆ ਜੀ।
ਤੇ ਮੁੱਲ ਇਹਦਾ ਆਪਾਂ ਕੀਤਾ ਬੱਤੀ ਹਜ਼ਾਰ ਹਨਾ।
ਹਾਂਜੀ ਵੀਰੇ, ਹਾਂਜੀ ਬਾ ਮਾਂ ਤਾਂ ਨਹੀਂ, ਮਾੜਾ ਮਾੜਾ ਮੋਟਾ ਹੋਣਾ ਜੀ ਇਹ ਚੋਂ।
ਤੇ ਬਸ ਠੀਕ ਹੈ ਨਾ ਬਾਈ।
ਹਾਂਜੀ,
ਤੇ ਲੱਕੀ ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਬਾਰੇ ਦੱਸਦੀ ਬਾਈ।
ਇਹ ਵੀਰੇ ਪਲੂਣ ਬੱਛੀ ਆ ਜੀ, ਇਹਦੇ ਮਗਰ ਬੱਚਾ ਬੱਛੀ ਆ ਜੀ।
ਠੀਕ ਆ ਬਾਈ। ਇਹਦੇ ਮਗਰ ਵੀ ਉਹ ਜਿਹੜਾ ਮੂਹਰੇ ਖੜਾ ਉਹ ਬੱਚਾ ਬੱਚੀ ਹੋਈ ਹੈ ਹਨਾ।
ਹਾਂਜੀ, ਡੱਬੀ ਆ ਜੀ।
ਇਹ ਆਹ ਤੁਹਾਨੂੰ ਮੈਂ ਦਿਖਾ, ਆਹ ਇੱਥੋਂ ਦੇਖੋ ਹਨਾ, ਆਹ ਇਹਦੇ ਮਗਰ ਬੱਚਾ ਹਨਾ ਬਾਈ, ਦਸਾਂ ਦਿਨਾਂ ਦੀ ਹਨਾ।
ਇਹ ਦਸ ਕੁ ਦਿਨ ਦੀ ਸੂਈ ਹੋਈ ਆ ਜੀ।
ਤੇ ਲੱਕੀ ਦਸਾਂ ਦਿਨਾਂ ਦੀ ਸੂਈ ਥੱਲੇ ਹਨਾ ਕਿੰਨਾ ਦੁੱਧ ਆ ਬਈ ਇਹਦੇ ਥੱਲੇ ਤਿਆਰ ਬਾਈ?
ਹਾਂਜੀ ਵੀਰੇ, ਦੁੱਧ ਵੀਰੇ ਇਹਦੇ ਥੱਲੇ ਵੀ ਚੌਦਾਂ ਪੰਦਰਾਂ ਕਿਲੋ ਤਿਆਰ ਹੈ ਦੁੱਧ ਪੂਰਾ।
ਚੌਦਾਂ ਪੰਦਰਾਂ ਕਿਲੋ ਦੁੱਧ, ਮਗਰ ਇਹਦੇ ਬੱਚੀ।
ਹਾਂਜੀ ਵੀਰੇ, ਹਾਂਜੀ ਵੀਰੇ, ਇਹ ਵੀਰੇ ਮੁੱਲ ਦਾ ਤਰੇਹਠ ਹਜ਼ਾਰ ਆ ਜੀ, ਬਸ ਅੱਠ ਚੋਂ ਮਾਨਤਾ ਨਹੀਂ ਕਰਾਂਗੇ ਆਪਾਂ,
ਇਹ ਕੀ ਭਾਅ ਦੇਣੀ ਹੈ ਬਾਈ? ਬਸ ਸੱਠ ਸੱਠ ਹਜ਼ਾਰ ਚੋਂ ਮਾੜਾ ਮੋਟਾ ਮਾਣ ਤਾਣ ਹੋ ਜੂ ਨਾ ਬਾਈ।
ਮਾਨਤਾ ਨਹੀਂ। ਹਾਂਜੀ ਵੀਰੇ, ਛੋੜ ਛੱਪਾ ਹੀ ਹੋਣਾ।
ਹਾਂ, ਉਹ ਮੇਰੇ ਹਿਸਾਬ ਨਾਲ ਬੱਚੀ ਹੈ ਨਵਾਂ ਹਾਣੀ ਹੈ ਬਾਣਾ ਹਨਾ।
ਨਵਾਂ ਆਨੇ ਵੀਰੇ, ਨਿਆਣੀ ਬੱਛੀ ਆ ਇਹ।
ਹਾਂ, ਗਾਂ ਵਾਲੇ ਸੂਆਂ ਚ ਖਾ ਪੀ ਕੇ ਬਣ ਜਾਣਾ ਨੇ ਕਰਮ ਵਾਲੀ ਨੇ ਹਨਾ।
ਹਾਂਜੀ ਵੀਰੇ,
ਉਹ ਕਿਵੇਂ ਚਵਾਈ ਚਵੀ ਦੀ ਜਮਾ ਓਕੇ ਬਾਈ ਇਹ ਵੀ
ਚੁਆਈ ਵੀਰੇ ਪੂਰਾ ਇਹਦਾ ਆਪਾਂ ਰੱਸੀ ਵੀ ਨਾ ਪਾਇਓ, ਜਿਵੇਂ ਮਰਜ਼ੀ ਚੋਈ ਜਾਣ ਬੁੜੀਆਂ
ਓਕੇ ਹਨਾ। ਥੋੜੀ ਲਖਵਿੰਦਰ ਲੰਮੀ ਹੋਰ ਤੋਰਦੀ ਮਾੜੀ ਇਹ।
ਬੁੜੀਆਂ ਵਾਸਤੇ ਵਧੀਆ ਵੀਰੇ।
ਤੇ ਆਹ ਤੁਸੀਂ ਦੇਖੋ ਹਨਾ। ਬਾਕੀ ਥਣ ਥਣ ਬਾਈ ਬਹੁਤ ਸੋਹਣਾ, ਫਿਕਸ ਜਿਹਾ ਆਰਡਰ ਰੱਖੂਗੀ ਕਿ ਨਹੀਂ?
ਹਾਂਜੀ ਵੀਰੇ, ਬਹੁਤ ਵਧੀਆ ਹੈਗਾ, ਠੰਡੀ ਪੂਰੀ ਆ, ਇਹ ਧਾਰਾ ਮਾਰ ਕੇ ਦਿਖਾ ਦਿੰਦਾ ਹੁਣੀ ਮੈਂ, ਇੱਕ ਮਿੰਟ
ਹਾਂ ਬਿਲਕੁਲ। ਅੱਛਾ ਉਹ ਕੋਈ ਆਮ ਐਂ ਬਹਿ ਜਾਓ ਭਲਾ ਦੀ।
ਵੀਰੇ, ਐਂ ਬਹਿ ਜਾਓ, ਦੇਖੋ ਧਾਰਾ ਧੂਰੇ ਜੀ,
ਠੀਕ ਆ। ਇਹ ਓਕੇ, ਹਾਂ ਚੋਣ ਬਹੁਤ ਸੋਹਣਾ ਹਨਾ।
ਦੇਖੋ ਵੀਰੇ, ਲੈ ਪੂਰੀ ਨਿਆਣਾ ਵੀ ਨਹੀਂ ਪਾਇਆ ਆਪਾਂ, ਪਾਇਆ ਵੀ ਨਿਆਣਾ।
ਹਾਂ ਬਿਲਕੁਲ ਹਨਾ ਬਾਈ।
ਆਹ ਦੇਖੋ ਦੇਖੋ ਵੀਰੇ ਚੋਣ ਚੂਣ ਦਾ।
ਇਹਦੇ ਮਗਰ ਬੱਚੀ ਆ ਹਨਾ। ਤੇ ਇਹਦਾ ਆਪਾਂ ਮੁੱਲ ਕੀਤਾ ਇਹ
ਇਹਦਾ ਵੀਰੇ ਤਰੇਹਠ ਹਜ਼ਾਰ ਸੱਠ ਚੋਂ ਹਾਂ ਨਹੀਂ ਹੋਣੀ ਆ।
ਸੱਠ ਹਜ਼ਾਰ ਚ ਹਾਂ ਨਾ ਹੋ ਜੂਗੀ ਹਨਾ।
ਹਾਂਜੀ ਵੀਰੇ, ਦੁੱਧ
ਤੇ ਉਹ ਬੱਚੀ ਹੈਗੀ ਨਵਾਂ ਅੰਗ ਬਾਈ, ਚਾਰ ਸੂਏ ਆਰਾਮ ਨਾਲ ਪਿਆਊਗੀ ਕਿ ਨਹੀਂ?
ਨਵਾਂ ਅੰਗਾ ਵੀਰੇ, ਸਾਊ ਸੀਲ ਬਹੁਤ, ਥਾਂ ਤੁਹਾਨੂੰ ਬਹੁਤ ਵਧੀਆ ਬੱਛੀ ਦਾ।
ਬਿਲਕੁਲ ਹਨਾ ਬਾਈ।
ਹਾਂਜੀ ਵੀਰੇ,
ਤੇ ਲੱਕੀ ਉਸ ਤੋਂ ਬਾਅਦ ਤੀਸਰੇ ਨੰਬਰ ਵਾਲੀ ਤੇ ਆ ਜਾ ਬਾਈ, ਇਹਦੀ ਕੀ ਡਿਟੇਲ ਆ?
ਵੀਰੇ ਇਹ ਵੀ ਪਲੂਣ ਬੱਛੀ ਹੋਈ ਆ ਜੀ ਇਹ।
ਠੀਕ ਆ ਬਾਈ। ਕਿੰਨੇ ਕੁ ਦਿਨ ਦਾ ਸੂਆ ਬਾਈ ਇਹਦਾ?
ਇਹ ਵੀਰੇ ਚੌਵੀ ਤਰੀਕ ਸੁਬਾਹ ਸੂਈ ਆ।
ਓਕੇ।
ਹਾਂਜੀ
ਤੇ ਕਿੰਨਾ ਦੁੱਧ ਤਿਆਰ ਅੱਜ ਦਾ ਬਾਈ?
ਵੀਰੇ, ਥੱਲੇ ਤੇਰਾਂ ਕਿਲੋ ਬੋਲਾ ਪੂਰਾ ਤਿਆਰ ਆ।
ਤੇਰਾਂ ਕਿਲੋ।
ਹਾਂਜੀ ਵੀਰੇ, ਤੇਰਾਂ ਕਿਲੋ ਬੋਲਾ।
ਠੀਕ ਆ ਬਾਈ, ਤੇਰਾਂ ਕਿਲੋ ਦੁੱਧ।
ਹਾਂਜੀ, ਆਏ ਬੋਲਾ ਹੀ ਆ ਹਜੇ ਇਹਦੇ ਥੱਲੇ।
ਬੱਚਾ ਇਹ ਬੱਚਾ ਦੇਗੀ ਬਾਈ? ਓਕੇ। ਤੇ
ਆਹ ਦੇਖੋ ਜਿਹੜੇ ਵੀਰ ਨੂੰ ਪਤਾ ਆਹ ਬੋਲਾ ਹੀ ਆ ਜੇ।
ਹਾਂ ਬਿਲਕੁਲ ਹਨਾ ਬਾਈ।
ਹਾਂਜੀ,
ਤੇ ਬੱਚਾ ਇਹਦੇ ਮਗਰ ਬੱਚਾ ਕਿੰਨਾ ਬੜਾ ਤਾਂ ਸਹੀ
ਇਹਦਾ ਮੈਂ ਬੱਚਾ ਜੀ। ਹਾਂਜੀ, ਤੇਰਾਂ ਕੁ ਕਿਲੋ ਦੁੱਧ ਤਿਆਰ ਆ ਜੀ ਪੂਰਾ ਠੰਡਾ।
ਤੇਰਾਂ ਮਗਰ ਬੱਚਾ।
ਹਾਂਜੀ,
ਤੇ ਇਹ ਕੀ ਭਾਅ ਦੇਣੀ ਆਪਾਂ ਬਾਈ?
ਇਹ ਵੀਰੇ ਦਵਾਂਗੇ ਮੁੱਲ ਪੈਂਹਠ ਆ, ਤਰੇਹਠ ਦੀ ਦਵਾਂਗੇ ਜੀ ਆਪਾਂ।
ਤਰੇਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਵੀਰੇ,
ਤੋਰ ਬਾਈ ਇਹਨੂੰ ਵੀ ਹਨਾ, ਲੈ ਵੀ ਅੱਜ ਬਾਈ।
ਇਹ ਪਲੂਣ ਪਲੂਣ ਬੱਛੀ ਆ ਜੀ।
ਹਾਂ ਉਹ ਤਾਂ ਬਾਈ ਫੇਸ ਕੁਆਲਿਟੀ ਤੋਂ ਤਾਂ ਉਦੋਂ ਪਤਾ ਲੱਗਦਾ। ਬਾਕੀ ਉਹ ਹਾਂ ਰਾਜੀ ਰੂਜੀ ਬਹੁਤ ਆ ਹਨਾ ਜੇ ਆਪਾਂ ਕਹਿ ਦਈਏ।
ਹਾਂਜੀ ਵੀਰੇ, ਬੱਛੀਆਂ ਪਲੂਣਾ ਬਹੁਤ। ਹਾਂਜੀ ਵੀਰੇ, ਇਹ ਸੂਆ ਸਾਹਿਬ ਮੰਨਿਆ ਹੋਇਆ ਬੱਛੀਆਂ ਦਾ।
ਹਾਂ ਇਹ ਤਾਂ ਜਿਵੇਂ ਥੋੜਾ ਜਿਹਾ ਮੌਸਮ ਉਹੋ ਜਿਹਾ ਕਰਕੇ ਜਿਵੇਂ ਦਿਨੇ ਜੇ ਨਵਾ ਨਵੂ ਕੇ ਖੜ ਜਾਂਦੀਆਂ ਪੂਰੀਆਂ ਕਿ ਨਹੀਂ। ਇੱਥੋਂ ਤੁਸੀਂ ਦੇਖੋ ਬਾਕੀ ਥਣ ਥੁਣ ਬਹੁਤ ਸੋਹਣੇ ਯਾਰ ਹਨਾ।
ਚੰਗੀ ਬੱਛੀ ਆ ਵੀਰੇ, ਪੂਰੇ ਜਿਹੜਾ ਚੇਤੇ ਕਰੂਗਾ।
ਹਾਂ
ਚੂਣ ਚੂਣ ਬਹੁਤ ਵਧੀਆ ਲੱਗਾ ਦੋਨੇ ਬੱਛੀਆਂ ਦਾ
ਬਿਲਕੁਲ ਹਨਾ ਬਾਈ। ਇਹ ਆਹ ਤੁਸੀਂ ਦੇਖੋ ਹਨਾ, ਬਾਕੀ ਤੋਰੇ ਤਾਰੇ ਵੱਲੋਂ ਜਮਾ ਓਕੇ ਆ ਜੇ ਆਪਾਂ ਕਹਿ ਦਈਏ ਕਿ ਨਹੀਂ। ਬਾਕੀ ਆਹ ਤੁਸੀਂ ਇੰਨਾ ਵੀ ਨਹੀਂ ਬਾਈ ਸੂਆ ਮੰਨਿਆ, ਜਿਵੇਂ ਪਲੂਣ ਆ ਬੱਚੀ ਬਹੁਤ ਸੋਹਣੀ ਆ ਕਿ ਨਹੀਂ।
ਵੀਰੇ।
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਹਾਂ
ਦੁੱਧ ਤਾਂ ਹਜੇ ਵਧਣਾ ਵੀਰੇ ਚਾਰ ਇਹ
ਦੁੱਧ ਵਧੂਗੀ। ਹਾਂ
ਦੁੱਧ ਵੀਰੇ ਅਠਾਰਾਂ ਕਿਲੋ ਦੁੱਧ ਦੀ ਗਾਰੰਟੀ ਨਾਲ ਦੇ ਦਾਂਗੇ ਆਪਾਂ ਇਹਦੀ।
ਚੌਵੀ ਤਰੀਕ ਦੀ ਸੂਈ ਹੋਈ ਅੱਜ, ਕਿੰਨਵਾਂ ਦਿਨ ਹੋ ਗਿਆ ਨਾ?
ਹਾਂ ਬਿਲਕੁਲ ਹਨਾ।
ਚਲੋ ਹਾਂਜੀ, ਅਠਾਰਾਂ ਕਿਲੋ ਦੀ ਗਾਰੰਟੀ ਨਾਲ।
ਅੱਜ ਛੱਬੀ ਤਰੀਕ ਹੋਈ ਹੈ ਜੇ
ਹਾਂਜੀ ਵੀਰੇ,
ਹਾਂ, ਦੋ ਦਿਨ ਹੀ।
ਤੇ ਤਾਜੀ ਸਮਝ ਲਓ ਹਨਾ ਬਾਈ। ਤੇ ਬਾਈ
ਹਾਂਜੀ ਵੀਰੇ, ਇਹ ਤਾਂ ਵੀਰੇ ਗੱਬਣਾ ਵਰਗੀ ਹੋਈ ਆ ਇਹ ਤਾਂ।
ਜਮਾ ਓਕੇ ਲੇਰ ਲੂਰ ਦੀ,
ਹਾਂ ਬਿਲਕੁਲ ਬਾਈ। ਉਸ ਤੋਂ ਬਾਅਦ
ਹਾਂਜੀ
ਲੇਰ ਲੂਰ ਦੀ ਓਕੇ ਆ
ਚੌਥੇ ਨੰਬਰ ਵਾਲੀ ਤੇ ਆ ਜੀ ਬਾਈ ਹਨਾ।
ਵੀਰੇ, ਜਰਸੀ
ਪਹਿਲਾਂ ਦੇ ਨੇੜੇ ਖੜ ਕੇ ਨਾ ਕੱਦ ਦਿਖਾਈ ਉਧਰੇ, ਇੱਥੋਂ ਦੇਖਿਆ ਹਨਾ, ਬਹੁਤ ਵੱਡੇ ਕੱਦ ਦੀ ਹੈ ਕਿ ਨਹੀਂ।
ਦਿਖਾ ਦੇ ਖੜ ਕੇ ਵੀਰੇ। ਪੰਜਾਬ ਵਾਲੀ ਦੇਖੋ, ਇੱਡੀ ਲੈਂਥ 'ਚ ਨਹੀਂ ਮਿਲਣੀ, ਦੇਖੋ ਆ ਲੈਂਥ ਦੇਖੋ ਲਾ
ਹਾਂ ਲੱਕੀ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂੰਦੀ ਹੈ ਇਹ?
ਵੀਰੇ, ਦੂਜੇ ਸੂਏ ਸੂੰਦੀ ਆ।
ਦੂਜਾ ਸੂਆ।
ਹਾਂਜੀ, ਇਹ ਪੰਜਾਬ ਵਾਲੀ ਜਰਸੀ ਆ, ਕਿ ਆਪਣੇ ਮਿੱਤਰ ਦੇ ਘਰੋਂ ਹੀ ਲੈ ਜਾ ਆਪਣਾ ਖਾਸ ਬੰਦਾ। ਬਾਈ ਤੇਈ ਕਿਲੋ ਦੁੱਧ ਪਲੂਣ ਦਿੱਤਾ ਹੋਇਆ, ਪੱਚੀ ਕਿਲੋ ਦੀ ਗਾਰੰਟੀ ਆਪਾਂ ਦਵਾਂਗੇ।
ਓਕੇ ਪੱਚੀ ਕਿਲੋ।
ਹਾਂਜੀ ਵੀਰੇ, ਜੂਨ ਜੁਲਾਈ ਚ ਇਹ ਨਾ ਬਾਈ ਤੇਈ ਕਿਲੋ ਉਦੋਂ ਵੀ ਆਪਾਂ ਲੈਂਦੇ ਸੀ, ਉਹ ਦਿੱਤੀ ਨਹੀਂ ਐਤਕੀ, ਉਹ ਬਾਹਰ ਜਾਣਾ ਸੀ ਹੁਣ ਤਾਂ ਦਿੱਤੀ ਆਪਾਂ, ਤਿੰਨ ਚਾਰ ਲਈਆਂ ਸੀ।
ਓਕੇ ਤੇ ਇਹ ਹੁਣ ਦਿਨ ਕਿੰਨੇ ਕਰਦੀ ਹੈ ਬਾਈ?
ਹਾਂਜੀ ਵੀਰੇ, ਤੈਨੂੰ ਵੀਰੇ ਪੰਜ ਸੱਤ ਦਿਨ ਲੈ ਜਾਊਗੀ ਜੀ ਇਹ।
ਤੇ ਦੁੱਧ ਤੁਸੀਂ ਦੱਸਦੇ ਵੀ ਬਾਈ ਤੇਈ ਦਾ ਨੇ ਦਿੱਤਾ, ਬਾਈ ਤੇਈ ਤਾਂ ਦੇਊਗੀ ਵੈਸੇ।
ਵੀਰੇ ਪੱਚੀ ਦੀ ਆਪਾਂ ਲਿਖ ਕੇ ਗਾਰੰਟੀ ਦਵਾਂਗੇ ਪੂਰੀ ਲਿਖ ਕੇ। ਹਾਂਜੀ, ਜੇ ਸੌ ਗ੍ਰਾਮ ਤਾਂ ਵੀ ਆਪਾਂ ਕਹਿ ਦੇ ਵੀ ਘੱਟ ਦਿੱਤਾ ਇਹ ਬੱਚੀ ਆ।
ਓਕੇ ਪੱਚੀ ਲੀਟਰ ਦੇ ਹਿਸਾਬ ਨਾਲ ਇਹ ਫਿਰ ਕਿੰਨੇ ਦੀ ਦੇਣੀ ਆਪਾਂ ਬਾਈ?
ਇਹ ਵੀਰੇ ਲੱਖ ਚੋਂ ਮਾਨਤਾ ਨਹੀਂ ਹੋਣਾ ਯਾਰ।
ਲੱਖ ਰੁਪਈਏ ਜੋ ਵੀ ਅੱਜ ਕੱਚੀ ਕੱਚੀ ਆ ਵੀ ਗਾਂ ਜੇ ਤਿਆਰ।
ਹਾਂਜੀ ਕੱਚੀ, ਹਾਂਜੀ ਕੱਚੀ ਕੱਚੀ ਆ ਵੀਰੇ, ਛੋਟੀ ਜੀ ਨਾ ਲੈਂਥ ਲੂੰਥ ਦਿਖਾ ਦਿਓ ਕਿੰਨੀ ਲੈਂਥ ਆ, ਇੱਕਦਮ ਛੋਟੀਆਂ ਜਰਸੀ, ਕੱਦ ਬੈੱਡ ਵੀ ਬਾਕੀ ਜਾਨ ਚ ਪੂਰੇ ਆ।
ਹਾਂ ਬਿਲਕੁਲ। ਤੋਰੀ ਬਈ ਇਹਨੂੰ ਕੀ ਕਰੀ ਹਨਾ। ਤੇ ਹਾਂ ਬਿਲਕੁਲ ਹਨਾ ਬਾਈ।
ਦੇਖੋ ਫੇਰ ਦੇਖੋ ਕੁਆਲਿਟੀ ਕੁਆਲਿਟੀ ਵੀਰੇ।
ਹਾਂ ਉਹ ਠੰਡੀ ਸੀ ਲੈ ਬਾਈ ਜਮਾ।
ਬਾਈ। ਠੰਡੀ ਸੀਲ ਆ, ਉਹ ਬੰਦਾ ਸ਼ੌਕ ਆ ਵਾ ਨੱਕ ਪਾਉਣ ਦੀ ਉਹਦੇ।
ਵੀਰੇ ਯਾਰ ਨੱਥ ਉਹਦੇ ਭਾਦਾ ਉਹਦੇ ਭਈਏ ਬੁੜੇ ਜਿਹੇ ਵਿਚਾਰੇ ਦੇ,
ਓਕੇ ਉਹ ਬਾਈ ਸਾਫ ਸੂਫ ਬਹੁਤ ਆ ਹਨਾ ਉਹ ਹਨਾ।
ਕਈ ਬੰਦੇ ਹੋਣਗੇ ਨਾ ਨੱਥ ਪਾਈ ਉਹ ਬਿਨਾਂ ਬਿਨਾਂ ਨਿਆਣੇ ਤੋਂ ਹੀ ਮਿਲਦੀ ਆ ਨਾਲੇ।
ਓਕੇ
ਉਹੀ ਉਹਨੂੰ ਆਦਤ ਆ ਵਾ ਡੰਗਰ ਹਿੱਲੇ ਚੱਲੇ ਆ ਵਾ ਤਾਂ ਪਾ ਦਿੰਦਾ।
ਓਕੇ ਓਕੇ
ਅਸੀਂ ਤਾਂ ਕੱਢਣੇ ਕੱਢਦੇ ਸੀ, ਫਿਰ ਅਸੀਂ ਕੱਢੀ ਵੀ ਨਹੀਂ।
ਦਿਖਾ ਦੇ ਤੋੜ ਕੇ ਹੋਰ ਦਿਖਾ ਦੇ
ਆ ਆ ਤੁਸੀਂ ਦੇਖੋ ਹਲੇ ਉਹ ਕੱਚੀ ਪਈ ਆ ਬਾਈ, ਬਹੁਤ ਸੋਹਣੀ ਤਿਆਰ ਹੋਊਗੀ ਜਦੋਂ ਆਪਦਾ ਟਾਈਮ ਆਊਗਾ ਨਾ ਕਿ ਨਹੀਂ।
ਵੀਰੇ। ਢਿੱਲਾ ਢੁੱਲਾ ਬਹੁਤ ਆ, ਉਹਨੇ ਮੂਹਰ ਨੂੰ ਲੇਵਾ ਲੈਣਾ ਹੋਈ ਤੇ ਤਾਜੀ ਦੇਖੀ ਹੋਈ ਆ।
ਹਾਂ ਇਹਦਾ ਬਾਈ ਕਹਿੰਦਾ ਆਪਾਂ ਲੱਖ ਚੋਂ ਮਾਣ ਕਰਾਂਗੇ ਹਨਾ।
ਹਾਂਜੀ
ਬਾਕੀ ਚਲੋ ਕੋਈ ਗੱਲ ਨਹੀਂ, ਕੋਈ ਵੀ ਸੱਜਣ ਫੋਨ ਲਾਵੇ ਹਨਾ, ਜਿਹਦੇ ਸਮਝ ਚ ਆਉਂਦੀ ਹੈ ਬਾਈ ਉਹਨੇ ਤਾਂ ਛੱਡਣੀ ਨਹੀਂ ਕਿ ਨਹੀਂ।
ਦੇਖ ਵੀਰੇ ਬੰਨੀ ਮਾੜੀ
ਆ ਜਿਹੜੇ ਬੰਦੇ ਨੂੰ ਨਹੀਂ ਪਰਖ ਹੈਗੀ ਉਹਨੂੰ ਇਹ ਮਹਿੰਗੀ ਵੀ ਲੱਗੂਗੀ ਕਿ ਨਹੀਂ, ਉਹਨੂੰ ਐ ਲੱਗੂ ਬਾਈ ਯਾਰ ਇੰਨਾ ਮੁੱਲ ਕਰਤਾ। ਤੇ ਜਿਹੜੇ ਬੰਦੇ ਨੂੰ ਪਰਖ ਆ ਉਹਨੇ ਛੱਡਣੀ ਨਹੀਂ ਇਹ ਕਿ ਨਹੀਂ।
ਵੀਰੇ। ਤਿੰਨ ਲੱਖ ਦੀਆਂ ਮੱਝਾਂ ਬਰਾਬਰ ਦੁੱਧ ਕੱਢਣਾ ਨੇ, ਜੇ ਡੇਢ ਡੇਢ ਲੱਖ ਦੀ ਮੱਝ ਲੈਣੀ ਪੈਣੀ ਆ ਜਿਹਨੇ ਲੈਣ।
ਹਾਂ ਬਿਲਕੁਲ ਨਾ ਬਾਈ, ਕੱਦ ਘੱਟ ਬਹੁਤ ਸੋਹਣਾ
ਹਾਂ ਜੀ, ਇੰਨਾ ਦੁੱਧ ਖਾਤਰ ਫੈਟ ਪੂਰਾ ਮੱਝਾਂ ਦਾ ਦੁੱਧ ਹੀ ਵੀਰੇ।
ਨਾਲੇ ਨਾਲੇ ਵੀਰੇ ਫੈਟ ਵੀ ਦੁੱਧ ਦੀ ਠੀਕ।
ਬਿਲਕੁਲ ਬਾਈ। ਉਸ ਤੋਂ ਬਾਅਦ ਅਗਲੀ ਵਾਰ ਇਹਦੇ ਬਾਰੇ ਦੱਸਦੀ ਪੰਜਵੇਂ ਨੰਬਰ ਵਾਲੀ ਬਾਈ।
ਇਹ ਵੀਰੇ ਦੰਦਾਂ 'ਚ ਬੱਛੀ ਆ
ਤੇ
ਦੁੱਗੀ।
ਓਕੇ, ਤੇ ਇਹਦੀ ਕੀ ਡਿਟੇਲ ਆ?
ਹਾਂ ਜੀ।
ਪਲੂਣ ਹੀ ਸੂੰਦੀ ਆ ਵੀ?
ਇਹ ਵੀਰੇ ਪਲੂਣ ਹੀ ਸੂੰਦੀ ਆ ਜੀ ਹਜੇ।
ਓਕੇ, ਕਿੰਨੇ ਕੁ ਦਿਨ ਕੱਢਦੀ ਹੈ ਜੇ ਇਹ ਬਈ?
ਹਾਂ ਜੀ। ਇਹਦੀ ਇਹ ਵੀਰੇ ਕੱਢ ਦੂ, ਹਫਤਾ ਕੱਢ ਦੇਣੀ ਹੈ ਜੀ।
ਹਫਤਾ ਕੱਢਦੀ ਹੈ।
ਹਾਂਜੀ
ਲੱਕੀ, ਤੇਰੇ ਕੰਮ ਦੇ ਹਿਸਾਬ ਨਾਲ ਕਿੰਨਾ ਕੁ ਦੁੱਧ ਦੇ ਜੂ ਇਹ?
ਵੀਰੇ ਦੁੱਧ ਆਪਾਂ ਪਤਾ ਕੀ ਆ, ਆਪਾਂ ਆਪਦੇ ਕੰਮ ਦੇਖਣਾ, ਸਾਹਮਣੇ ਅਗਲੇ ਨੇ ਆ ਦੁੱਧ ਸੋਲਾਂ ਸਤਾਰਾਂ ਬਹੁਤ ਦੇ ਦੇਣਾ ਨੇ।
ਵੀ ਸੋਲਾਂ ਸਤਾਰਾਂ ਹਨਾ?
ਹਾਂਜੀ, ਅਗਲਾ ਦਾਣਾ ਨਾ ਪਾਏ, ਮੇਰੇ ਕੰਮ ਦੇ ਹਿਸਾਬ ਨਾਲ ਵੀਹ ਕਹਦਾ, ਉਵੇਂ ਗੱਲ ਗਲਤੀ ਹੋ ਜਾਂਦੀ ਆ।
ਆਹ ਜਾਣੀ ਕਿ ਆਪਣੇ ਕੋਲੇ ਸੂੰਦੀ ਆਪਾਂ ਇੰਨਾ ਦੁੱਧ ਸੋਲਾਂ ਸਤਾਰਾਂ ਤੱਕ ਦੁੱਧ ਚੋ ਸਕਦੇ ਆ ਹਨਾ।
ਹਾਂਜੀ ਵੀਰੇ, ਸੋਲਾਂ ਸਤਾਰਾਂ ਆਪਾਂ ਦੇ ਗਏ। ਇਹਦੀ ਭੈਣ ਆਪਾਂ ਦੋ ਤਿੰਨ ਗੁਜਰਾਤ ਵਾਲਿਆਂ ਨੇ ਇੱਕ ਤਾਂ ਦੇਖੀ ਨੇ ਵੀਡੀਓ ਜਮਾ ਇਹੋ ਜਿਹੀਆਂ ਬਾਈ ਬਾਈ ਕਿਲੋ ਦੁੱਧ ਦਿੱਤਾ ਰਹੀ ਭੈਣਾਂ ਨੇ।
ਹੂੰ, ਬਿਲਕੁਲ ਹਨਾ ਬਾਈ।
ਹਾਂਜੀ
ਬਾਕੀ ਆਪਾਂ ਵੀ ਇਹ ਗੱਲ ਕਰਾਂਗੇ, ਦੁੱਧ ਹਾਂ ਦੁੱਧ ਤੁਹਾਡੀ ਸੇਵਾ ਦਾ।
ਵੀਰੇ ਸੀਲ ਆ ਪੂਰੀ, ਦੁੱਧ ਸੇਵਾ ਦਾ ਹੁੰਦਾ ਨਾ ਵੀਰੇ,
ਬਾਕੀ ਚਮਕ ਚਮਕ ਬਹੁਤ ਆ, ਜੇ ਬੱਚੀ ਚੀਜ਼ ਆਪਾਂ ਗੱਲਬਾਤ ਕਰ ਲਈ ਨਹੀਂ।
ਵਜਨ ਵਜਨ ਵੀਰੇ ਬਹੁਤ ਆ, ਸੀਲ ਬਹੁਤ ਆ।
ਹਾਂ, ਹਜੇ ਦਿਨ ਮੇਰੇ ਹਿਸਾਬ ਨਾਲ ਕੱਢਦੀ ਹੈ ਕਈ ਇਹ ਹਨਾ, ਦਸ ਦਿਨ ਹਨਾ, ਦਸ ਦਿਨ ਲੈ ਗਈ ਤਾਂ ਉਸ ਤੋਂ ਬਾਅਦ ਇਹਨੇ ਕੀ ਚੀਜ਼ਾਂ ਬਣ ਜਾਣੀਆਂ ਕਿ ਨਹੀਂ।
ਹਾਂਜੀ, ਦਸ ਦਿਨ ਲੈ ਜਾਣਾ ਵੀਰੇ ਹਜੇ ਨੇ। ਹਾਂਜੀ ਵੀਰੇ,
ਬਾਕੀ ਫੇਸਬੁੱਕ ਦੀ ਕੁਆਲਿਟੀ ਦੇਖ ਲਓ ਤੁਸੀਂ, ਇਹ ਸਾਊ ਵੀ ਆ ਬਾਈ, ਚਮਕ ਚਮਕ ਵੀ ਆ, ਤੇ ਜਿਵੇਂ ਜਿਵੇਂ ਦਿਨ ਜੇ ਕੱਢੀ ਗਈ ਉਵੇਂ ਉਵੇਂ ਬਣ ਜਾਣਾ ਨੇ ਕਿ ਨਹੀਂ।
ਮੇਰੇ ਗੱਲ ਸਾਊ ਸੂ ਆ ਨਹੀਂ ਪਲੂਣਾ ਬੱਚੀਆਂ ਵੀਰੇ ਨਾ ਹੱਥ ਨਹੀਂ ਧੋਂਦੇ। ਹਾਂਜੀ ਹਾਂਜੀ ਵੀਰੇ।
ਤੇ ਬਾਕੀ ਦੰਦਾਂ ਦੇ ਵਿੱਚ ਤੇ ਪਲੂਣ ਦੇ ਵਿੱਚ ਮੈਂ ਲੱਕੀ ਅੱਗੇ ਵੀ ਕਹਿੰਦਾ ਹੁੰਦਾ, ਉਹ ਬੰਦੇ ਨੂੰ ਇਹ ਸੌਖਾ ਹੋ ਜਾਂਦਾ ਵੀ ਯਾਰ ਦਸ ਸੂਏ ਪਿਆ ਜਾਂਦੀ ਆ ਆਰਾਮ ਨਾਲ ਕਿ ਨਹੀਂ।
ਹਾਂਜੀ, ਆਹ ਦੇਖੋ ਵੀਰੇ ਸੀਲ ਆ, ਜਿਵੇਂ ਜਿਵੇਂ ਮਰਜ਼ੀ ਆ, ਬੁੜੀਆਂ ਬੜੀਆਂ ਲੈ ਜਾਣ, ਪਹਿਲੇ ਦਿਨ ਇਹਨੇ ਨਿਆਣਾ ਪਾਉਣ ਦੀ ਲੋੜ ਨਹੀਂ ਆ। ਦੇਖੋ ਲੈ,
ਇੱਕ ਗੱਲ ਵੀਰੇ ਹੋਰ ਮੈਂ ਦੱਸ ਦਿੰਦਾ, ਜੇ ਕਹਿੰਦਾ ਵੀਡੀਓ 'ਚ ਵੱਧ ਹੁੰਦਾ, ਵੱਧ ਨਹੀਂ ਦੁੱਧ, ਇਹ ਵੀਹ ਕੱਢੂਗੀ।
ਹਾਂ ਹਾਂ,
ਕਈ ਬੰਦੇ ਹੁੰਦੇ ਨਾ ਵੀ ਵੀਡੀਓ 'ਚ ਵੱਧ ਦੱਸਦਾ, ਵੀਡੀਓ 'ਚ ਵੱਧ ਨਹੀਂ, ਵੀਡੀਓ 'ਚ ਅਸੀਂ ਹਮੇਸ਼ਾ ਘੱਟ ਦੱਸਦੇ ਆ।
ਘੱਟ ਦੱਸਦੇ ਆਪਾਂ, ਇਹ ਆਪਣੀ ਪਹਿਲਾਂ ਤੋਂ ਹੀ ਸਿਫਤ ਆ ਨਾ, ਆਪਾਂ ਕਹਿੰਦੇ ਵੀ ਘੱਟ।
ਹਾਂ, ਤੇ ਦੂਜਾ ਆਪਣਾ ਕੰਡਾ ਰੱਖਦੇ ਆ ਫਿਰ।
ਹਾਂ,
ਜਿਹੜੇ ਵੀਰੇ ਆਪਣਾ ਜੁੜੇ ਹੋਏ ਆ ਨਾ, ਜਿਹੜੇ
ਹਾਂ
ਉਹਨਾਂ ਨੂੰ ਪਤਾ ਬਈ, ਹਾਂ
ਜਿਹੜੇ ਨਹੀਂ ਲੈ ਕੇ ਆਉਂਦੇ ਉਹ ਤਾਂ ਕਹਿਣਗੇ ਵੀ ਐਵੇਂ ਕਰਦੇ, ਜਿਹੜੇ ਆਪਣਾ ਜੁੜੇ ਹੋਏ ਆ ਬੰਦੇ ਨਾ
ਹਾਂ,
ਉਹਨਾਂ ਨੂੰ ਪਤਾ ਬਈ ਆਪਣੇ ਦਾ।
ਉਹਨਾਂ ਨੂੰ
ਉਹਨਾਂ ਨੂੰ ਪਤਾ ਹੀ ਹੁੰਦਾ ਆਪਾਂ ਨੂੰ,
ਹਾਂ
ਪਤਾ ਹੈ ਦੁੱਧ ਮੇਰੇ 'ਚ, ਮੈਂ ਕਹਿੰਦਾ ਯਾਰ ਵੀਹ ਜਾਊਗੀ, ਪਰ
ਠੀਕ ਆ।
ਹਾਂ,
ਅਸੀਂ ਕਹਿੰਦੇ ਹੀ ਅਠਾਰਾਂ ਗਾ।
ਜਾਣਦੇ ਉਹਨੂੰ
ਅਠਾਰਾਂ ਕਹਿੰਦੇ ਵੀ ਘੱਟ ਕਹੀਦਾ ਹਨਾ।
ਨਹੀਂ ਆ।
ਹਾਂ, ਐਵੇਂ ਕੀ ਫਾਇਦਾ ਜੇ।
ਫਿਰ ਮੌਸਮ ਵੀ ਮੂਹਰੇ ਕਿਹੋ ਜਿਹੀ ਗਰਮੀ ਆਉਂਦੀ ਆ, ਮੌਸਮ ਵੀ ਐਵੇਂ ਆ।
ਮੌਸਮ ਵੀ ਕਈ ਵਾਰੀ ਰੀਜਨ ਕੀ ਹੈ ਯਾਰ, ਦੋ ਕਿਲੋ ਘੱਟ ਦੱਸ ਦੋ,
ਹਾਂਜੀ
ਹਾਂ
ਜੇ ਅਗਲੇ ਤੇ ਜਾ ਕੇ ਵੀਹ ਦੇਊਗੀ ਤਾਂ ਅਗਲਾ ਆਪਾਂ ਨੂੰ ਸ਼ਾਬਾਸ਼ੀ ਦੇਊ ਤੇ ਨਾਲੇ ਸਲਾਊਗਾ ਹਨਾ।
ਹਾਂ ਹਾਂ
ਅਗਲੇ ਨੇ ਆਪਦੇ ਜਵਾਕਾਂ ਦੇ ਮੂੰਹ ਚੋਂ ਪੈਸੇ ਕੱਢ ਕੇ ਦੇਣੇ ਹੁੰਦੇ।
ਉਹ ਨਹੀਂ ਵੀਰੇ, ਵਪਾਰੀ ਜਿੰਨਾ ਮਰਜ਼ੀ ਚੰਗਾ, ਸਵਾ ਸ਼ੇਰ ਮਿਲਣਾ ਨਹੀਂ, ਠੀਕ ਹੈ, ਕਿਉਂਕਿ ਵਪਾਰੀ ਤਾਂ ਲਿਆਉਂਦਾ ਲੋਕਾਂ ਤੋਂ ਹੀ ਆ।
ਹਾਂ,
ਜੇ ਵਪਾਰੀ ਦਾ ਘਰ ਦੀ ਹੋਵੇ ਨਾ ਫਿਰ ਵੀ ਸਵਾ ਸ਼ੇਰ ਮਿਲਣੀ, ਲੋਕ ਵੀ ਝੂਠ ਬੋਲ ਦਿੰਦੇ, ਇੱਥੇ ਟਾਂਕਾ ਲੱਗੀਆਂ ਦੇ ਦਿੰਦੇ ਭਾਰ ਵਾਲੀਆਂ।
ਹਾਂ, ਘਰੇ ਤਾਂ ਬਣਾਉਂਦਾ ਨਹੀਂ। ਬਿਲਕੁਲ ਹਨਾ,
ਵੀਰੇ ਕੀ ਕਰਾਂਗੇ, ਵਪਾਰੀ ਕੀ ਕਰੂਗਾ?
ਬਿਲਕੁਲ ਹਨਾ। ਤੇ ਲੱਕੀ ਇਹ ਫਿਰ ਕਿੰਨੇ ਦੇਣੀ ਅੱਜ ਬਈ ਇਹ?
ਇਹ ਵੀਰੇ ਜੱਸ ਨੌ ਪੈਂਹਠ ਹਜ਼ਾਰ ਦੀ ਦਵਾਂਗੇ ਆਪਾਂ ਅੱਜ ਦਾ ਰੇਟ ਹੈ ਜੀ ਇਹਦਾ ਜੱਸ ਨੌ, ਮੁੱਲ ਸੱਤਰ
ਪੈਂਹਠ ਹਜ਼ਾਰ ਦੀ ਦੇਵਾਂਗੇ ਹਨਾ। ਬਿਲਕੁਲ ਹਨਾ ਵੀ। ਬਾਕੀ ਜਦੋਂ
ਬੈਠ ਨਹੀਂ ਹੋਣਾ ਵੀਰੇ, ਘਟਣਾ ਘੁੱਟਣਾ ਨਹੀਂ ਇਹਦੇ ਵਿੱਚ।
ਆ ਜੀ, ਮੁੱਲ ਸੱਤਰ ਆ ਜੀ ਪੂਰੇ ਪਰ ਹੁਣ ਗਾਂਹ ਲੋਕ ਦਿੰਦੇ ਨਹੀਂ, ਪਤਾ ਕੀ ਹੈ ਯਾਰ।
ਬਾਕੀ ਹਨਾ ਬਈ,
ਹਾਂਜੀ
ਇੱਕ ਕੰਮ ਵੀਰੇ ਹੋਰ, ਆਪਾਂ ਐ ਨਹੀਂ ਹੈਗਾ ਵੀ ਇੱਕ ਬੰਦੇ ਤੋਂ ਲੈ ਲਈ ਦੁਬਾਰੇ ਲੈਣੀ ਨਹੀਂ। ਇਹਦੇ ਕੋਲੋਂ ਘੱਟੋ ਘੱਟ ਪੰਜਾਹ ਬੈੜੀਆਂ ਆ ਗਈਆਂ ਹੋਣੀਆਂ ਆਹੀ।
ਆ ਗਈਆਂ ਹੋਣੀਆਂ।
ਠੀਕ ਆ ਬਈ, ਠੀਕ ਹੈ ਨਾ ਬਈ।
ਹਾਂਜੀ ਵੀਰੇ।
ਤੇ ਲਓ ਵੀ ਮਿੱਤਰੋ, ਆਪਾਂ ਨਾ ਇੱਕ ਦੀ ਚਵਾਈ ਕਰਕੇ ਦਿਖਾਵਾਂਗੇ। ਤੇ ਨਿਆਣੇ ਨੂਣੇ ਦਾ ਕੋਈ ਚੱਕਰ ਨਹੀਂ ਬਈ।
ਵੀਰੇ ਕੋਈ ਚੱਕਰ ਨਹੀਂ, ਆਪ ਆਪਾਂ ਵੀਰੇ ਲਿਆਉਣਾ ਠੰਡੀਆਂ ਹੀ ਗਾਈਆਂ ਹੁੰਨੇ ਆ।
ਹੂੰ
ਲੋਕ ਇਹਨਾਂ ਨੂੰ ਲਾਂਭਾ ਦੇ ਦਿੰਦੇ ਵੀ ਐਂ ਕਰਦੀ ਜਿਉਂ ਕਰਦੀ ਆ, ਗਰਮੀ ਗਾਂ ਦਾ ਕੋਈ ਫਾਇਦਾ ਹੀ ਨਹੀਂ ਯਾਰ।
ਬੋਲੀ ਬਹੁਤ ਲੱਗਦੀ ਹੈ ਨਾ ਉਹੀ ਹਨਾ।
ਹੂੰ, ਪਹਿਲਾਂ ਵੀ ਪਰਲੇ ਪਾਸੇ ਬੈਠਣਾ ਤਾਂ।
ਹੂੰ, ਅੱਛਾ, ਪਰਲੇ ਪਾਸੇ ਵੀ ਬੈਠੀ ਚਲੋ ਹੈ।
ਜਿਵੇਂ ਮਰਜ਼ੀ ਚੋਲੋ ਯਾਰ, ਦੁੱਧ ਇਹਨੇ ਵੀ ਵੀਰੇ ਵੀਹ ਹੀ ਦੇਣਾ, ਆਪਾਂ ਦਸ ਵੀ
ਓਕੇ।
ਦੁੱਧ ਇਹਨੇ ਵੀਹ ਦੇਣਾ ਵੀਰੇ, ਤੇ ਕੋਈ
ਘੱਟ ਨਹੀਂ
ਹਾਂ,
ਰਾਸ਼ਨ ਸਿੱਟੂਗਾ।
ਠੀਕ ਹੈ ਕਿ ਨਹੀਂ?
ਚਲੋ ਆਪਾਂ ਘੱਟ ਦੱਸ ਕੇ ਦੇਣੀ ਹੈ ਵੀ ਯਾਰ ਅਗਲੇ ਨੂੰ ਇਹ ਨਾ ਲੱਗੇ ਕਿ ਨਹੀਂ।
ਇਹ ਨਾ ਕਈ ਬੰਦੇ ਹੁੰਦੇ ਨੇ ਵੀ ਛੋਟੀ ਗਾਂ ਦਾ ਦੇਣਾ ਨਹੀਂ, ਛੋਟੀ ਵੀ ਕਈ ਗਾਉਣ ਵਾਲੀ ਲਈਦੀ ਆ, ਆਪਾਂ ਨੇ ਲਈਦੀ ਆ।
ਹੂੰ ਹੂੰ ਆਪਾਂ ਨੂੰ ਪਰਖ ਹੈ ਯਾਰ, ਆਪਾਂ ਬਰੀਡ ਲੈਨੇ ਸਹੀ ਬਣੇ ਕਿ ਨਹੀਂ।
ਹਾਂ
ਕਈ ਵਾਰੀ ਕਈਆਂ ਦੇ ਲੇਵੇ ਵਾਲੇ ਵੱਡੇ ਹੁੰਦੇ, ਉਹ ਦੁੱਧ ਕੱਢਦੀਆਂ ਨਹੀਂ ਕਿ ਨਹੀਂ।
ਹਾਂ ਵੀਰੇ,
ਜੇ ਵੀਰੇ ਪਲੂਣ ਬੱਛੀ ਆ
ਇਹ ਨਾ ਵੀ ਮਤਲਬ ਦੋਨੇ ਪਾਸੇ ਵਹਿ ਚੋਈ ਜਾਂਦੇ ਬੰਦੇ ਹਨਾ।
ਆ ਆ ਆਸਤਰ ਦਾ ਬੱਚਾ ਭਾਈ, ਇਹ ਗਾਂ ਕਾਹਦੀ ਹੈ?
ਹਾਂ
ਕਈ ਵਾਰੀ ਬੰਦੇ ਛੋਟੇ ਹੀ ਕਹਿ ਕੇ।
ਹਾਂ ਹਨਾ।
ਅਜੇ ਦਿਨ ਇਹਨੂੰ ਦੋ ਦਿਨ ਕੀ ਹੋਇਆ ਸੀ, ਦੋ ਦਿਨ ਹੀ ਹੋਇਆ ਸਰ
ਹੂੰ
ਇਹ ਵੀਰੇ। ਪਹਿਲੇ ਪਹਿਲੀ ਜਿਹਨੇ ਵੀਡੀਓ ਪਹਿਲੇ ਦੇਖ ਲਈ ਨਾ, ਪਹਿਲੇ ਵਿਊ ਨਹੀਂ ਚਲਿਆ ਜਾਣੀ ਆ ਜਿਹਨੇ ਪਹਿਲੇ ਪਤਾ ਜਾਣਾ ਨਹੀਂ।
ਹੂੰ ਹਨਾ ਬਈ। ਬਾਕੀ ਯਾਰ ਆਹ ਚੀਜ਼ ਬੜੀ ਹੈ ਨਾ, ਆ ਜੇ ਪਲੂਨ ਨਹੀਂ ਪਾਉਂਦੀਆਂ, ਅਗਲਾ ਤੀਜੇ ਚੌਥੇ ਸੂਏ ਜਾ ਕੇ ਬਹਿਣ ਲੱਗ ਜਾਂਦਾ ਦੋਨੇ ਪਾਸੇ ਕਿ ਨਹੀਂ।
ਯਾਰ। ਉਹ ਆਪਾਂ ਇੱਕ ਬਲੂਨ ਵੀਰੇ ਹੋਰ ਪਾਉਣੀ ਆ, ਉਹਦੇ ਵੀ ਨਹੀਂ ਨਿਆਣਾ ਪਾਉਣਾ।
ਹਾਂ।
ਦੇ ਵੀਰੇ ਜਮਾ ਹੀ ਨਹੀਂ ਹਿਲਦੀ, ਲੈ
ਹੂੰ
ਗਾਲਾਂ ਕਰੀ ਜਾਂਦੇ, ਕੋਈ ਮਤਲਬ ਹੀ ਨਹੀਂ ਇਹਨੂੰ।
ਜੇ ਇਹਦੇ ਨਿਆਣਾ ਪਾਉਣਾ ਪੈ ਵੀ ਜਾਊਗਾ, ਪਾ ਵੀ ਲਵਾਂਗੇ।
ਹੂੰ ਆ ਯਾਰ ਨਿਆਣਾ ਦਾ ਸਹੀ ਬਣੇ ਲੱਤ ਛੜ ਵਾਲੀ ਦਾ ਹੀ ਹੁੰਦਾ ਕਿ ਨਹੀਂ, ਜਿਹਨੇ ਪੈਰ ਹੀ ਨਹੀਂ ਚੱਕਣਾ ਉਹਦਾ ਦੇਖੋ ਆ ਦੀ।
ਹਾਂ ਬਸ
ਮੈਂ ਕਹਿੰਦਾ ਯਾਰ ਸਵਾਦ ਆਉਂਦਾ ਨਾ, ਦੇਖੋ ਚਾਰੇ ਧਾਰਾਂ ਪੈਂਦੀਆਂ ਨੇ ਯਾਰ। ਥਣ ਭਾਂਡੇ ਦੀ ਬਹੁਤ ਚੰਗੀ ਯਾਰ, ਪੂਰ ਪਰ ਹੈ ਨਹੀਂ ਕੋਈ ਹਨਾ।
ਬਾਹਲੀ ਸਾਫ ਆ ਵੀਰੇ, ਫਾੜੀ ਵਾਲਾ ਚੱਡਾ ਇਹਦਾ।
ਹਾਂ, ਜਿਹੜੀ ਸਭ ਤੋਂ ਮੇਨ ਗੱਲ ਕਿ ਨਹੀਂ,
ਦੁੱਧ ਆਪਾਂ ਯਾਰ ਸਾਰੀਆਂ ਚ ਦੋ ਦੋ ਕਿਲੋ ਘੱਟ ਦੱਸਿਆ।
ਘੱਟ ਰੱਖਦੇ ਆਪਾਂ ਹਨਾ।
ਹਾਂ, ਐਵੇਂ ਤੈਨੂੰ ਸਿੱਧੀ ਗੱਲ ਦੱਸੂ। ਇਹਦੀ ਬੋਲੀ ਵੀ ਬਣ ਜੂ, ਬਣਾ ਕੇ ਦੇ ਦੱਸ ਵੀ ਦੇਵਾਂਗੇ। ਕਈ ਕਹਿੰਦੇ ਉਹੀ ਕਹੀ ਜਾਂਦੇ ਆਪਾਂ।
ਹਾਂ
ਨਹੀਂ ਵਿੱਚ ਕਹਿੰਦੇ ਵਪਾਰੀਆਂ ਵੀਹ ਦਿਨ ਬੌਲੀ ਹੁੰਦੀ ਆ।
ਹਾਂ, ਇਹਦੀ ਬੋਲੀ ਬਣਾ ਕੇ ਦੇਵਾਂਗੇ ਫੁੱਟ ਜੇ।
ਹੂੰ ਯਾਰ ਚੋਣ ਮੇਰੇ ਹਿਸਾਬ ਨਾਲ ਆਪਾਂ ਗਿਆਰਾਂ ਕੜੀ ਦਸ ਮਿੰਟ ਤੇ ਚਲੇ ਗਈ, ਦੋਵਾਂ ਢਾਈਆਂ ਮਿੰਟਾਂ ਦੇ ਵਿੱਚ ਐਨ ਆ ਗਈ ਤਾਂ ਨੂੰ ਕਿ ਨਹੀਂ।
ਹਾਂਜੀ ਵੀਰੇ, ਚੋਣ ਚੂਣ ਵੀਰੇ ਬਹੁਤ ਵਧੀਆ ਹੈਗਾ
ਹੂੰ
ਨਾਲੇ ਬਾਲਟੀ ਵੀ ਨਹੀਂ ਵੀਰੇ ਆਪਣੇ ਕੋਲੇ ਵਪਾਰੀਆਂ ਵਾਲੀ ਹੈ।
ਨਾ ਵਪਾਰਾਂ ਵਾਲੀ ਬਾਲਟੀ ਨਹੀਂ ਹੁੰਦੀ ਬੰਦਿਆਂ ਕੋਲ, ਇਹਨਾਂ ਕੋਲ ਇਹ ਗੱਲ ਹੈਗੀ ਹੈ ਬਈ ਹਨਾ। ਉਹਦਾ ਬਈ ਇਹ ਹੁੰਦਾ ਨਾ ਵੀ ਜਦੋਂ ਅਗਲੇ ਨੇ ਆ ਕੇ ਕੰਡਾ ਮਾਰਨਾ, ਉਦੋਂ ਫਿਰ ਸੰਗ ਜੀ ਲੱਗਦੀ ਹੈ ਬੰਦੇ ਨੂੰ ਕਿ ਨਹੀਂ।
ਆਪਾਂ ਤੇਰੇ ਸਾਹਮਣੇ ਡੈਰੀ ਚੋਂ ਕਿੰਨੀ ਆ ਚੱਕ ਕੇ ਕੰਡਾ ਇੱਥੇ ਕਰਿਆਗਾ ਹੈ।
ਹਾਂ ਹਾਂ ਬਿਲਕੁਲ ਬਈ ਹਨਾ।
ਵੀਰੇ। ਆਪਣੇ ਆਪਣੇ ਜਿੰਨਾ ਕੰਡਾ ਨਹੀਂ ਕੋਈ ਕਰਦੇ ਜਿੰਨਾ ਆਪਾਂ ਕਰਦੇ, ਤੁਹਾਨੂੰ ਪਤਾ ਵੀਡੀਓ 'ਚ।
ਹੂੰ
ਮੇਰੇ ਹਿਸਾਬ ਨਾਲ ਟ੍ਰੈਂਡ ਹੀ ਕੰਡੇ ਵਾਲਾ ਸੀ ਚਲਾਇਆ ਹੋਣਾਗਾ, ਜੇ ਚਲਾਇਆ ਹੋਊਗਾ ਤਾਂ ਹੈ।
ਸਹੀ ਗੱਲ ਹੈ। ਹਾਂ ਬਿਲਕੁਲ ਹਨਾ ਬਈ।
ਬਾਕੀ ਯਾਰ ਚੋਣ ਚਾਣ ਦੇਖੋ ਤੁਸੀਂ ਐਨ, ਮੈਂ ਕਹਿੰਦਾ ਵੀ ਐਨ ਗੱਡਵਾਂ ਚਾਰੇ ਧਾਰਾਂ ਵੱਜਦੀਆਂ ਨਾ ਪੂਰੀਆਂ ਐਨ ਤਸੱਲੀ ਨਾਲ।
ਥਾਂ ਦੇਖ ਕਿੰਨੀ ਦੂਰ ਦੂਰ ਆ ਵੀਰੇ, ਹੱਥ ਨਾਲ ਹੱਥ ਜਮਾ ਨਹੀਂ ਭਿੜਦਾ।
ਹਾਂ, ਬਾਕੀ ਬਈ ਜਿਵੇਂ ਤੁਸੀਂ ਬੌਲੇ ਚ ਕਹਿੰਦੇ, ਜਿਵੇਂ ਇਹਨੂੰ ਬੱਚੀ ਨੂੰ ਐ ਚਵਾਈਆਂ ਲੱਗੀ ਗਈਆਂ ਨਾ, ਇਹਨੇ ਨਿਖਰੀ ਤੁਰੀ ਆਉਣਾ ਕਿ ਨਹੀਂ?
ਵੀਰੇ ਅਸੀਂ ਦੋ ਇੱਕ ਦਿਨ ਫੀਡ ਪਾਈ ਸੀ, ਮਾੜਾ ਜੇ ਭਲਦੀ ਕਰਨ ਲੱਗ ਗਏ ਸੀ, ਅਜੇ ਕੁਛ ਨਹੀਂ ਪੱਟਿਆ ਤੇ
ਅੱਛਾ, ਹਜੇ ਨਾਰਮਲੀ ਚੱਲਦੀ ਹੈ ਹਜੇ।
ਕਾੜਾ ਕੂੜਾ ਪਾਉਣ ਤਾਂ ਹਾਂ ਜੀ ਵੀਰੇ, ਨਾਰਮਲ ਹੀ ਆ।
ਹਾਂ ਨਾਰਮਲ ਐ ਤੈਨੂੰ ਐਵੇਂ ਨਹੀਂ ਹੈਗਾ ਵੀ ਤੁੰਨੀ ਪਈ ਆ, ਤੁੰਨੀ ਤਾਨੀ ਕੁਛ।
ਲੱਕੀ ਕਿੰਨਾ ਬੌਲਾ ਤਿਆਰ ਆ ਜਿਹੜਾ ਇਹਦੇ ਚੋਣ ਵਾਲਾ ਬਾਈ ਇਹਦੇ ਥੱਲੇ?
ਆਹ ਦੇਖ ਲਓ ਵੀਰੇ, ਸੱਤ ਕਿਲੋ।
ਵੀ ਜਾਣੀ ਕਿ ਆਪਾਂ ਤੇਰਾਂ ਬੋਲਿਆ ਸੀ ਮੇਰੇ ਹਿਸਾਬ ਨਾਲ, ਤੇਰਾਂ ਕਿਲੋ ਬੋਲਾ ਹਨਾ।
ਹਾਂਜੀ ਵੀਰੇ, ਹਾਂਜੀ।
ਤੇ ਲਓ ਵੀ ਮਿੱਤਰੋ ਹਨਾ, ਚਵਾਈ ਬਾਈ ਨੇ ਕਰਕੇ ਦਿਖਾ ਦਈ। ਮੈਂ ਕਹਿੰਦਾ ਵੀ ਤੁਸੀਂ ਆਪ ਹੀ ਦੇਖੋ ਤੁਸੀਂ ਐਨ।
ਨਾਲੇ ਵੀਰੇ ਥਾਨਾ ਥਾਂ ਦੇ ਇੱਕੋ ਜਿਹੀਆਂ ਧਾਰਾਂ, ਇੱਕੋ ਜਿਹੀ ਮੁੱਕੀ ਆ।
ਹਾਂ ਹਾਂ ਬਿਲਕੁਲ ਹਨਾ ਬਈ। ਇਹਦਾ ਮੁੱਲ ਆਪਾਂ ਤਰੇਹਠ ਕੀਤਾ ਸੀ ਇਹਦਾ ਬਾਈ ਹਨਾ।
ਹਾਂਜੀ ਵੀਰੇ,
ਤੇ ਬਾਕੀ
ਮੈਂ ਕਿਹਾ ਵੀਰੇ ਚਾਰੇ ਥਣਾਂ ਦੇ ਇੱਕੋ ਜਿਹੀਆਂ ਧਾਰਾਂ ਇਕੱਠੇ ਹੀ ਮੁੱਕੀ ਆ
ਹਾਂ ਬਿਲਕੁਲ ਹਨਾ ਬਾਈ। ਤੇ ਉਹ ਦੇਖੋ ਦੀ ਵਿਹਲੀ ਹੋ ਗਈ, ਉਹ ਵੀ ਉਵੇਂ ਨਹੀਂ ਕੋਈ ਲੇਵਾ ਬਾਹਲਾ ਅਕੜਾਈ ਜੇ ਫਿਰ ਜਮਾ ਲਫਾਫੇ ਵਾਂਗੂ ਹੋ ਗਈ ਹੋ ਕਿ ਨਹੀਂ?
ਵੀਰੇ, ਪਾਸੇ ਬਈ ਨਹੀਂ ਕਰੀ, ਕੱਲੀ ਤੂੜੀ ਤੇ ਇੱਕ ਦਿਨ ਅਸੀਂ ਦਾਣਾ ਪਾਇਆ ਸੀ ਜਾਂ ਕਾੜਾ ਕੂੜਾ ਦਿੱਤਾ,
ਹੂੰ ਹਾਂ,
ਦੇਖ ਦਿਖਾ ਦੇ ਵੀਰੇ
ਭਲਜੀ ਕਰ ਗਈ, ਫਿਰ ਅਸੀਂ ਛੱਡਤਾ।
ਨਾ ਆਪਣੇ ਫਾਰਮ ਦੀ ਪ੍ਰੋਪਰ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ ਬਾਈ।
ਲੋਕੇਸ਼ਨ। ਵੀਰੇ ਮੇਰਾ ਪਿੰਡ ਪੱਖੋਵਾਲ, ਸਾਰਿਆਂ ਨੂੰ ਪਤਾ ਹੀ ਹੈ, ਵੀਡੀਓ ਦੇਖਦੇ ਆ, ਤੇ ਰਾਏਕੋਟ ਦੇ ਨੇੜੇ ਆ। ਤੇ ਮੋਬਾਈਲ ਨੰਬਰ ਹੈਗਾ ਚੁਰਾਸੀ ਤਿੰਨ ਸਤੱਤਰ ਬਹੱਤਰ ਇਕੱਤੀ, ਇੱਕ ਨੰਬਰ ਹੈਗਾ ਪਚੱਤਰ ਦੋ ਅਠਾਹਠ ਪਚਵੰਜਾ ਇੱਕ ਛਪੰਜਾ ਜੀ।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ।
ਹਾਂਜੀ ਵੀਰੇ,
ਤੇ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੀਆਂ ਪੰਜ ਗਾਵਾਂ ਕਵਰ ਕਰਕੇ ਦਿਖਾਈਆਂ ਏ, ਪੰਜਾਂ ਦੇ ਰੇਟ ਮੇਰੇ ਹਿਸਾਬ ਨਾਲ ਜਿਹੜਾ ਮੌਸਮ ਚੱਲਦਾ ਉਸ ਹਿਸਾਬ ਨਾਲ ਰੇਟ ਬਾਈ ਨੇ ਬਿਲਕੁਲ ਜਾਇਜ਼ ਕਰਤਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਬਾਈ ਦੇ ਰੇਟ ਕਿੰਨੇ।
ਤਸੱਲੀ ਵੀਰੇ ਸਾਡੇ ਕੋਲ ਕਰਨੀ ਆ, ਤੁਹਾਡੇ ਘਰ ਦੀ ਕੋਈ ਗਰੰਟੀ ਨਹੀਂ।
ਹਾਂ ਹਾਂ ਹਾਂ,
ਸਾਡੇ ਕੋਲ ਚਾਰ ਦਿਨ ਚੋਲੋ, ਕੱਲ ਨੂੰ ਐਵੇਂ ਕਹੋਗੇ ਉਹ ਬੰਦੇ ਨਹੀਂ ਵਧੀਆ, ਐ ਨਹੀਂ ਐ ਨਹੀਂ, ਪਤਾ ਕੀ ਆ।
ਉਹ ਕੋਈ ਫਾਇਦਾ ਨਹੀਂ ਉਹ ਚ ਬਾਈ ਹਨਾ, ਉਹ ਬਾਅਦ ਚ ਕੱਢਣ ਪਾਉਣ ਨੂੰ ਕੁਝ ਨਹੀਂ ਰਹਿੰਦਾ ਏ।
ਹਾਂਜੀ ਵੀਰੇ, ਤਸੱਲੀ ਤਸੱਲੀ ਤੁਸੀਂ ਵੀਰੇ ਆਪ ਕਰਨੀ ਆ। ਕੱਲ ਨੂੰ ਵੀਡੀਓ ਤੇ ਕਹੋਗੇ ਐ ਕੀਤਾ, ਤਸੱਲੀ ਤੁਸੀਂ ਆਪ ਕਰਨੀ ਆ।
ਹਾਂ ਬਿਲਕੁਲ ਹਨਾ,
ਹਾਂ, ਸਾਡੇ ਤੇ ਵਿਸ਼ਵਾਸ ਕਰਕੇ ਵੀ ਨਹੀਂ ਲੈਣੀ ਆ।
ਬਿਲਕੁਲ
ਅਸੀਂ ਵੇਚਣ ਵਾਲਿਆਂ ਨੇ ਬਹੁਤ ਕਰਨਾ, ਤਸੱਲੀ ਤੁਹਾਡੀ ਆਪਦੀ ਆ।
ਹਾਂ ਬਿਲਕੁਲ ਬਈ।
ਇਹ ਗੱਲ ਕਿਸੇ ਨੇ ਕਹੀ ਵੀ ਨਹੀਂ ਹੁੰਦੀ ਵੀਰੇ।
ਅਗਲਾ ਕਹਿੰਦਾ ਵੀ ਅਸੀਂ ਤਾਂ ਬਾਈ ਵੇਚਣ ਬਾਰੇ ਬਹੁਤ ਕੁਝ ਬੋਲਾਂਗੇ।
ਇਹਦਾ ਵੇਚਣ ਵਾਲਿਆਂ ਵੀਰੇ ਬਹੁਤ ਪਤਾ ਕੀ ਆ, ਕਰਨ ਕਹਿਣਾ ਹੀ ਹੁੰਦਾ, ਤਸੱਲੀ ਆਪਦੀ ਚੈੱਕ ਕਰਨੀ ਤੁਸੀਂ।
ਬਿਲਕੁਲ ਬਾਈ ਹਨਾ, ਤੁਸੀਂ ਪੈਸਾ ਲਾਉਣਾ, ਆਪਾਂ ਪਾਟਾ ਨੋਟ ਨਹੀਂ ਲੈਣਾ, ਤੁਸੀਂ ਮਾੜੀ ਚੀਜ਼ ਕਾਹਤੋਂ ਲੈਣੀ ਹੈ ਬਾਈ?
ਹਾਂਜੀ
ਆਦੀ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ ਵੀਰੇ, ਤਸੱਲੀ ਕਰਕੇ ਤੇ
ਜੇ ਤਸੱਲੀ ਨਹੀਂ ਹੁੰਦੀ ਤਾਂ ਬਾਈ ਆਪਣੀਆਂ ਖੜੀਆਂ ਆਪਣੀਆਂ ਦੁੱਧ ਤੇ ਲਾਈਆਂ ਹੋਈਆਂ ਕਿ ਨਹੀਂ, ਚੱਲੀ ਜਾਂਦਾ ਕੰਮ ਹਨਾ।
ਖੜੀਆਂ। ਹਾਂਜੀ ਵੀਰੇ, ਆਪਣਾ ਚੱਲੀ ਜਾਣਾ। ਹਾਂਜੀ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਧਦੇ ਰਹੋ ਜੀ।
ਹਾਂਜੀ ਬਸ।
ਧੰਨਵਾਦ।